ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਦਰਸ਼ਨ ਕਰ ਰਹੇ ਗੁਰਦੁਆਰਾ ਛੋਟਾ ਘੱਲੂਘਾਰਾ ਸਾਹਿਬ, ਕਾਹਨੂੰਵਾਨ ਛੰਭ। ਸਾਹਮਣੇ ਤੇ ਨਿਊ ਇਮਾਰਤ ਦੇਖ ਰਹੇ ਗੁਰਦੁਆਰਾ ਸਾਹਿਬ ਦੀ ਜੀ। ਇਹ ਇਮਾਰਤ ਨਿਊ ਬਣੀ ਗੁਰਦੁਆਰਾ ਸਾਹਿਬ ਦੀ ਜੀ। ਦਰਸ਼ਨ ਕਰੋ ਸੰਗਤ ਜੀ ਗੁਰਦੁਆਰਾ ਸਾਹਿਬ ਦੀ ਜੀ।
ਕੀ ਹਾਲ ਨੇ, ਕੀ ਹਾਲ ਨੇ? ਠੀਕ ਠਾਕ ਜੀ?
ਦਰਸ਼ਨ ਕਰੋ ਜੀ ਗੁਰਦੁਆਰਾ ਘੱਲੂਘਾਰਾ ਸਾਹਿਬ ਜੀ। ਸੰਗਤ ਜੀ, ਇੱਥੇ ਗਿਆਰਾਂ ਹਜ਼ਾਰ ਸਿੱਖ ਸ਼ਹੀਦ ਹੋਏ ਜੀ ਇਸ ਸਥਾਨ ਤੇ ਜੀ। ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਇਮਾਰਤ। ਦਰਸ਼ਨ ਕਰੋ ਜੀ ਗੁਰਦੁਆਰਾ ਘੱਲੂਘਾਰੇ ਸਾਹਿਬ ਜੀ। ਮਹਾਨ ਨਗਰ ਕੀਰਤਨ।
ਉਹ ਬਾਅਦ ਚ ਇੱਧਰ ਸ਼ਿਫਟ ਕਰ ਦੇਣੀ।
ਦਰਸ਼ਨ ਕਰੋ ਸੰਗਤ ਜੀ ਨਵੀਂ ਇਮਾਰਤ ਦੀ ਜੀ।
ਆ ਦੇਖੀ ਨੀ ਗੁਰਦੁਆਰਾ।
ਸੰਗਤ ਜੀ, ਇੱਥੇ ਨਾ ਗਿਆਰਾਂ ਦਰਸ਼ਨ ਕਰੋ ਸੰਗਤ ਜੀ ਸ਼ਾਖਾ ਘੱਲੂਘਾਰਾ ਸਾਹਿਬ ਜੀ। ਸੰਗਤ ਜੀ, ਇਸ ਤਰ੍ਹਾਂ ਇੱਥੇ ਲੜਾਈ ਹੋਈ ਜੀ ਸਿੰਘਾਂ ਦੀ ਜੀ, ਗਿਆਰਾਂ ਹਜ਼ਾਰ ਸਿੰਘ ਸ਼ਹੀਦ ਹੋਏ ਜੀ। ਲੰਗਰ ਹਾਲ 'ਚ ਜੀ ਤਸਵੀਰ ਲੱਗੀ ਹੋਈ ਹੈ ਜੀ ਇਹ। ਇਸ ਨੂੰ ਛੋਟਾ ਘੱਲੂਘਾਰਾ ਸਾਹਿਬ ਦਾ ਨਾਂ ਦਿੱਤਾ ਗਿਆ ਜੀ। ਸੰਗਤ ਜੀ, ਗਿਆਰਾਂ ਹਜ਼ਾਰ ਸਿੱਖ ਸ਼ਹੀਦ ਹੋਏ ਇੱਥੇ ਜੀ। ਦਰਸ਼ਨ ਕਰੋ ਸੰਗਤ ਜੀ ਨਿਸ਼ਾਨ ਸਾਹਿਬ ਦੀ ਜੀ। ਬੜੀ ਸੁੰਦਰ ਇਮਾਰਤ ਬਣੀ ਹੈ ਜੀ ਸੰਗਤ ਜੀ ਗੁਰਦੁਆਰਾ ਸਾਹਿਬ ਦੀ।
ਦਰਸ਼ਨ ਕਰੋ ਸੰਗਤ ਜੀ, ਗੁਰਦੁਆਰਾ ਛੋਟਾ ਘੱਲੂਘਾਰਾ ਸਾਹਿਬ ਛੰਭ। ਦਰਸ਼ਨ ਕਰੋ ਸੰਗਤ ਜੀ, ਗੁਰਦੁਆਰਾ ਛੋਟਾ ਘੱਲੂਘਾਰਾ ਸਾਹਿਬ।
ਸੰਗਤ ਜੀ, ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ ਜੀ। ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਆਪਾਂ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ। ਸੰਗਤ ਜੀ, ਆ ਸਾਹਮਣੇ ਯੈਲੋ ਕਲਰ ਦਾ ਦੀਵਾਨ ਹਾਲ ਆ ਜੀ। ਸੰਗਤ ਜੀ, ਆ ਸਾਰਾ ਪੱਥਰ ਬਿਲਕੁਲ ਨਵਾਂ ਲੱਗਾ ਹੋਇਆ ਜੀ, ਸਾਲ ਕੀ ਹੀ ਹੋਇਆ ਪੱਥਰ ਲੱਗੇ ਨੂੰ ਜੀ। ਇਹ ਸਾਹਮਣੇ ਇੱਕ ਸੂਆ ਵਗ ਰਿਹਾ ਵਾ ਜੀ। ਸੰਗਤਾਂ ਇੱਥੋਂ ਹੀ ਜੀ ਇਸ਼ਨਾਨ ਇਸ਼ਨੂਨ ਕਰਦੀਆਂ ਜੀ। ਦਰਸ਼ਨ ਕਰੋ ਜੀ ਸੰਗਤ ਜੀ, ਇਹ ਸਰੋਵਰ ਦੇ ਤੌਰ ਤੇ ਵਰਤਿਆ ਜਾਂਦਾ ਜੀ। ਆਓ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਈਏ ਦਰਬਾਰ ਸਾਹਿਬ ਦੇ, ਕਾਹਨੂੰਵਾਨ ਛੰਭ ਛੋਟਾ ਘੱਲੂਘਾਰਾ ਸਾਹਿਬ ਸ਼ਾਕਾ। ਸੰਗਤ ਜੀ, ਇਸ ਸਥਾਨ ਤੇ ਗਿਆਰਾਂ ਹਜ਼ਾਰ ਸਿੰਘ ਸ਼ਹੀਦ ਹੋਏ ਸੀ ਜੀ, ਸਿੰਘ ਸਿੰਘਣੀਆਂ ਸ਼ਹੀਦ ਹੋਏ ਕੀਤੇ ਗਏ ਸੀ ਜੀ। ਸੰਗਤ ਜੀ, ਪੁਰਾਤਨ ਖੂਹ।
ਜੀ ਦਰਸ਼ਨ ਕਰੋ ਪੁਰਾਤਨ ਖੂਹ ਦੇ ਜੀ।
ਸੰਗਤ ਜੀ, ਇਹਨਾਂ ਸਮਿਆਂ ਦੇ ਸਿੰਘ ਇੱਥੋਂ ਪਾਣੀ ਛਕਦੇ ਹੁੰਦੇ ਸੀ ਜੀ। ਇਸ ਟਾਈਮ 'ਤੇ ਸੰਗਤ ਜੀ ਬਹੁਤ ਹੀ ਖਰਾ ਖਰਾਬ ਹਾਲਤ 'ਚ ਕੀਤਾ ਹੋਇਆ ਜੀ, ਜਾਲਾ ਜੰਮਿਆ ਹੋਇਆ ਜੀ ਸੰਗਤ ਜੀ।
ਸੰਗਤ ਜੀ, ਉਹਦੇ ਪਾਣੀ ਤਾਂ ਹੈਗਾ ਪਰ ਜਾਲਾ ਜੁਲਾ ਬਹੁਤ ਪਿਆ ਹੈ।
ਸੰਗਤ ਜੀ, ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਦਿਖਾਵਾਂਗੇ ਜੀ, ਲਿਖਿਆ ਹੋਇਆ ਇੱਥੇ। ਸੰਗਤ ਜੀ, ਗੁਰਦੁਆਰੇ ਦਾ ਇਤਿਹਾਸ ਜੀ, ਵੀਡੀਓ ਨੂੰ ਲੋ- ਰੋਕ ਕੇ ਤੁਸੀਂ ਦੇਖ।
ਬਸ ਦਿਹਾਤੀਆਂ ਧਰਤੀ ਮਧ ਪਾਣੀ ਲਾਈ, ਜਾਦੇ ਧਰਤੀ ਮਧ ਪਾਣੀ ਪ੍ਰਗਾਸਿਆ, ਬਿਨ ਪਗਾ ਵਰਸਤ ਫੇਰ ਆਈ। ਬਾਬਾ ਤੂੰ ਐਸਾ ਕਰਮ ਚੁਕਾਈ, ਜੋ ਕਿਲ ਕਰਦਾ ਹੈ ਸੋਏ ਕੋਈ ਹੈ ਸਦਾ ਸਦਾ ਸੁਭਾਈ ਰਾਮ। ਇਸਤਰੀ ਗੁਰ ਹੋਏ ਗਿਆ ਉਹ ਕਰਮ ਕਮਾਈ, ਨਨ ਰੂਸ ਲੰਮਾ ਤੇਰਾ ਤੁਝੇ ਮਾਂ ਸੁਮਾਈ। ਇਤਨੇ ਜਨਮ ਭੋਰ ਪਰੇ ਤੇ ਸੁਨਾਈ ਰਹਾ ਲੱਖ ਦੇ ਦੇ ਮਨ ਲਿਆ ਜਨ ਗੁਰ ਕਾ ਸੁਖ ਜਿਤਾ ਮੇਰੇ ਮੇਰੇ ਜੋ ਨਹੀਂ ਪਾਇਆ। ਗੁਰ ਮੁਗਿਆ ਬਸਨੀਆ ਹਰ ਨਾਮ ਲਿਆ ਮਨਿਆ ਆਇਆ। ਆਂਜਨ ਭਗਦੇ ਰਤਿਆ ਹਰ ਨਾਮੇ ਸੁਖ ਸੁਆਇ। ਮਨ ਸ਼ਬਦ ਮਰੇ ਫਿਰਦੇ ਦੂਰ ਹਉਮੈ ਦੇ ਵਿਕਾਰ।
ਕਿੰਨਾ ਹੀ ਦਿਨ ਸੀ, ਅਸੀਂ ਉਧਰ ਉਹਨਾਂ ਨਾਲ ਰਲ ਕੇ ਉਧਰੋਂ ਨਿਕਲ ਹੀ ਜਾਣਾ ਸੀ ਰਸਤਾ।
ਜਨ ਨਾਨਕ ਗੁਰਮੀ ਮਾਇ ਹਰ ਨਾਮ ਸੁੰਦਾਰ ਗੌਰੀ ਵਿਰਾਗ ਮਾਲਾ ਦੇ ਭਈ ਸੰਸਾਰ।
ਨਗਰ ਕੀਰਤਨ ਦੇ ਕਰਕੇ। ਮੈਂ ਹਾਏ, ਮੈਂ ਤਾਂ ਐਨਕ ਹੀ ਲੈ ਆਉਂਦੀ ਆਪਣੇ ਵੇਖੀ ਹੋਣ।
ਚੱਲੀਏ।
ਸੰਗਤ ਜੀ, ਕਰੋ ਦਰਸ਼ਨ ਜੀ। ਸੰਗਤ ਜੀ, ਤੁਹਾਨੂੰ ਆਪਾਂ ਸਰੋਵਰ ਦੀ ਦਰਸ਼ਨ ਕਰਾ ਰਹੇ ਹਾਂ ਜੀ। ਇੱਥੇ ਇਹਨੂੰ ਹੀ ਸਰੋਵਰ ਮੰਨਿਆ ਜਾਂਦਾ, ਸਾਰੀ ਸੰਗਤ ਇੱਥੋਂ ਹੀ ਇਸ਼ਨਾਨ ਕਰਦੀ ਹੈ ਜੀ। ਇਹ ਸੂਆ ਪੁਰਾਤਨ ਸੂਆ ਜੀ ਬਣਿਆ ਹੋਇਆ, ਕਾਫੀ ਟਾਈਮ ਪੁਰਾਣਾ ਵਾ ਜੀ ਸੂਆ। ਸਿੰਘ ਵੀ ਸ਼ਾਇਦ ਇੱਥੋਂ ਹੀ ਇਸ਼ਨਾਨ ਕਰਦੇ ਸੀ ਜੀ।
ਮਾਰਿਓ ਗੇੜਾ ਘਰ ਨੂੰ। ਹਾਂ, ਕੋਈ ਨੀ, ਆਵਾਂਗੇ। ਤੈਨੂੰ ਵੀ ਕਹਿ ਦੀ ਨਾਲ ਦੇ ਨੂੰ ਵੀ। ਨਾਲ ਦੇ ਨੂੰ।
ਸੰਗਤ ਜੀ, ਕਿਰਪਾ ਕਰਕੇ ਵੀਡੀਓ ਪੂਰੀ ਦੇਖਿਓ ਤੇ ਸਰ ਜੀ, ਜਿਸ ਨੂੰ ਹੀ ਵੀਡੀਓ ਵਧੀਆ ਲੱਗੇ, ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਕਮੈਂਟ 'ਚ ਵਾਹਿਗੁਰੂ ਲਿਖ ਦਿਓ ਸੰਗਤ ਜੀ।
ਬੰਦੇ ਆਪਣੀ ਪਛਾਣ ਹੀ ਹੁੰਦੀ ਕਿਤੇ। ਸੰਗਤ ਜੀ, ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾ ਰਹੇ ਹਾਂ ਦੀਵਾਨ ਹਾਲ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਂ ਤੇ ਬਣਿਆ ਹੋਇਆ ਜੀ ਇਹ ਦੀਵਾਨ ਹਾਲ। ਉਹਦੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਜੀ। ਦਰਸ਼ਨ ਕਰੋ ਸੰਗਤ ਜੀ ਦੀਵਾਨ ਹਾਲ ਦੀ ਜੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਂ ਤੇ ਸੰਗਤ ਜੀ ਇਹ ਦੀਵਾਨ ਹਾਲ ਬਣਾਇਆ ਹੋਇਆ ਜੀ। ਸਾਹਮਣੇ ਸੰਗਤ ਜੀ ਤੁਹਾਨੂੰ ਖੱਬੇ ਸਾਈਡ ਤੇ ਸ਼ਾਕਾ।
ਮਛਲੀ ਹੋਆ ਜਲ ਬਸਾ ਜੀ ਜਨਮ ਸੰਸਾਰ ਵਾਰ ਵਾਰ ਫਿਰ ਸੋ ਵਸਿਓ ਮਿਲੋ ਕੀ ਬਾਪਸਾ। ਨਾਨਕ ਜੋ ਆਦਰ ਵਸਾ ਸੰਤ ਕੋ ਸਜਾ। ਨਾਨਕ ਸਦਾ ਸੁਹਾਗਣੀ ਜਨ ਜੋਤੀ ਜੋਤ ਸੋ ਪਾਏ। ਗਉੜੀ ਪੂਰਬੀ ਤੀਸਰੀ ਬਿਰਲਾ ਮਿਲੈ ਕੀ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਏ।
ਉਹ ਚੱਲੇ ਇੱਧਰੋਂ ਹੋਇਆ, ਇੱਧਰੋਂ ਚੱਲੇ ਹੀ।
ਗੁਰੂ ਸਾਹਿਬ ਦੇ
ਜਲਦੀ ਚੱਲ ਜਾਣਾ, ਲੇਟ ਹੋ ਗਏ ਨਾ। ਚਲ।
ਬਹੁਤ ਸਾਰੇ ਫਤਿਹ ਸਾਂਝੀ ਕਰੀਏ। ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਹੈ, ਗੁਰਦਾਸਪੁਰ ਪਾਰਲੀਮੈਂਟ ਹਲਕੇ ਤੋਂ ਸਾਡੇ ਬਹੁਤ ਪੁਰਾਣੇ ਪਿਆਰੇ ਮਿੱਤਰ ਰਮੇਸ਼ ਬੱਬੂ ਜੀ, ਜਿਹਨਾਂ ਨੂੰ ਭਾਰਤੀ ਜਨਤਾ ਮੇਰੇ ਪੁਰਾਣੇ ਤੇ ਨਵੇਂ ਮਿੱਤਰ ਡਾਕਟਰ ਕਬੀਰ ਸਿੰਘ ਜੀ, ਅਜੇ ਜੀ, ਇਸ ਮੰਡਲੀ ਦੇ ਸਾਰਿਆਂ ਦਾ ਨਾਮ, ਸਾਰੇ ਮੇਰੇ ਬਹੁਤ ਹੀ ਪਿਆਰ ਵਾਲੇ, ਬਹੁਤ ਹੀ ਸਤਿਕਾਰ ਵਾਲੇ ਆਏ ਨੇ। ਮੈਂ ਸਭ ਨੂੰ ਜੀ ਆਇਆਂ ਆਖਦਾ। ਮੈਂ ਬੇਨਤੀ ਕਰਾਂਗਾ
ਚਲੋ ਥੱਲੇ ਟੇਕੀ ਤਾਂ ਮੱਥਾ।
ਸਰਦਾਰ ਫਤਿਹ ਸਿੰਘ ਜੀ ਨੂੰ, ਉਹ ਆ ਕੇ ਦੋ
ਕਿਉਂਕਿ ਸ਼ਹੀਦੀ ਸਮਾਰਕ ਵਾ ਨਾ।
ਸੰਗਤ ਜੀ, ਦਰਸ਼ਨ ਕਰੋ ਜੀ ਸ਼ਹੀਦੀ ਅਸਥਾਨ ਦੀ ਜੀ। ਸੰਗਤ ਜੀ, ਇਸ ਸਥਾਨ ਤੇ ਜੋਤ ਸ਼ਹੀਦਾਂ ਸਿੰਘਾਂ ਦੀ ਜੋਤ ਜਗਦੀ ਹੈ ਜੀ। ਇਹ ਸੰਗਤ ਜੀ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਇੱਥੇ ਹੀ ਹੁੰਦਾ ਸੀ। ਪ੍ਰਾਣ ਪ੍ਰਣਾਮ ਸ਼ਹੀਦਾਂ ਨੂੰ ਸੰਗਤ ਜੀ। ਸੰਗਤ ਜੀ, ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਸੀ। ਇੱਕ ਛੋਟਾ ਜਿਹਾ ਕਮਰਾ ਹੁੰਦਾ ਸੀ, ਛੰਭ ਹੁੰਦੀ ਰਹੀ ਉਦੋਂ, ਚਾਰ ਚੁਫੇਰੇ ਜੰਗਲ ਬੀਆਬਾਨ ਹੁੰਦੇ ਸੰਗਤ ਜੀ। ਸਿਰਫ ਇਹੀ ਗੁਰਦੁਆਰਾ ਸਾਹਿਬ ਪਹਿਲੋਂ ਸੰਗਤ ਜੀ ਬਣਿਆ।
ਪ੍ਰਸਾਦ ਵੀ ਨਹੀਂ ਮਿਲਿਆ।
ਹੂੰ ਸੰਗਤ ਜੀ, ਦਰਸ਼ਨ ਕਰੋ ਲੰਗਰ ਹਾਲ ਦੇ ਜੀ ਸੰਗਤ ਜੀ।
ਨਹੀਂ, ਏਦਾਂ ਥੋੜੀ ਨਾ ਕਰਨੀ ਚਾਹੀਦੀ ਉਹ।
ਯਾਰ ਉਹ ਆਪ ਹੀ ਕਰਨਾ ਪੈਂਦਾ ਇੱਥੇ ਹੁਣ।
ਐਵੇਂ ਏਦਾਂ ਥੋੜੀ ਹੁਣ ਅਚਲ ਸਾਹਿਬ ਵਾਲੇ ਕਿੱਦਾਂ ਗੁਰ।
ਸੰਗਤ ਜੀ, ਦੇਖੋ ਜੀ, ਸੰਗਤਾਂ ਲੰਗਰ ਛਕਦੀਆਂ ਹੋਈਆਂ ਜੀ। ਗੁਰਦੁਆਰਾ ਘੱਲੂਘਾਰੇ ਸਾਹਿਬ, ਛੋਟਾ ਘੱਲੂਘਾਰਾ ਜੀ।